ਬੜੀ ਵਾਰੀ ਪਿਆਰ ਨਾਲ ਸਮਝਾ ਚੁੱਕੇ ਹਾਂ, ਪੂਰਾ ਫੁੱਟਪਾਥ ਘੇਰਿਆ।
ਕੋਈ ਗੱਲ ਨੀ, ਚਿੰਤਾ ਨਾ ਕਰੋ। ਹੁਣ ਜੇ ਦੁਬਾਰਾ ਹੁੰਦੀ ਨਾ ਕਾਰਪੋਰੇਸ਼ਨ ਦੇ
ਲੜੀਏ ਝਗੜੀਏ ਤੇ ਫੇਰ ਕਰਦੇ।
ਨਹੀਂ ਨਹੀਂ, ਹੁਣ ਨਹੀਂ ਕਰਨੀ। ਔਰ 20-20 ਮੀਟਰ ਕੋਈ।
ਦੇ ਉੱਪਰ ਦਿਖਾਈ ਦੇ ਰਹੇ ਹੋ ਆਪਣੀ ਟੀਮ ਦੇ ਨਾਲ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਪਹਿਲਾਂ ਤਾਂ ਮੈਂ ਥੋੜੇ ਦਿਨ ਹੀ ਹੋਏ ਜੇ ਮੈਨੂੰ ਜੁਆਇਨ ਕੀਤੇ ਨੂੰ ਤੇ ਆਲਰੇਡੀ
ਹਾਂਜੀ।
ਆਲਰੇਡੀ ਜਿਹੜੇ ਸਾਡੀਆਂ ਡਰਾਈਵ ਜਦੋਂ ਪਹਿਲਾਂ 23 24 ਵਿੱਚ ਬਹੁਤ ਚੱਲੀਆਂ ਸੀਗੀਆਂ, 22 23 24 ਦੇ ਵਿੱਚ ਅਸੀਂ ਤਕਰੀਬਨ ਸ਼ਹਿਰ ਦੇ ਵਿੱਚ ਕਾਫੀ ਜਿਹੜੀ ਸੀਗੀ ਉਹ ਜਾਮ ਜਾਂ ਜਿੰਨੀਆਂ ਵੀ ਇਨਕਰੋਚਮੈਂਟ ਸੀਗੀਆਂ, ਕਾਫੀ ਜਿਹੜੀਆਂ ਸੀਗੀਆਂ ਉਹ ਗ੍ਰਿਪ ਸਾਡੀ ਪੂਰੀ ਬਣ ਗਈ ਸੀ, 100% ਤਕਰੀਬਨ ਹੋ ਹੀ ਗਈ ਸੀ। ਚਲੋ, ਹੁਣ ਵੀ ਸਾਡੀ ਕੋਸ਼ਿਸ਼ ਹੈਗੀ ਹੈ ਕਿ ਜਿਵੇਂ ਮਤਲਬ ਬਹੁਤ ਸਾਰੀਆਂ ਨਿਊਜ਼ ਜਾਂ ਬਹੁਤ ਸਾਰੀਆਂ ਪੇਪਰ 'ਚ ਲੱਗਦੀਆਂ ਕਿ ਬਾਰ-ਬਾਰ ਦੁਕਾਨਦਾਰ ਜਿਹੜੇ ਆ ਸਮਾਨ ਦੁਕਾਨਾਂ 'ਚੋਂ ਬਾਹਰ ਕੱਢ ਕੇ ਜਿੱਥੇ ਪਾਰਕਿੰਗ ਦੀ ਜਗ੍ਹਾ ਉਹ ਆਕੂਪਾਈ ਕੀਤੀ ਹੋਈ ਆ, ਉਹਦੇ ਕਰਕੇ ਜਿਹੜੀ ਸਾਨੂੰ ਬਹੁਤ ਸਾਰੀ ਜਿਹੜੀ ਸਮੱਸਿਆ ਆਉਂਦੀ, ਜਿਹੜੇ ਆ ਵਹੀਕਲ ਜਿਹੜੇ ਸੀਗੇ ਇਹਨਾਂ ਜਗ੍ਹਾ ਤੇ ਲੱਗਦੇ ਜਿੱਥੇ ਇੱਕ ਕਾਰ ਲੰਘਣ ਵਾਸਤੇ ਜਗ੍ਹਾ ਹੁੰਦੀ। ਤੇ ਸਾਡੀ ਤਕਰੀਬਨ ਉਹੀ ਕੋਸ਼ਿਸ਼ ਆ ਕਿ ਦੁਕਾਨਦਾਰ ਜਿਹੜੇ ਆ ਸਮਾਨ ਦੁਕਾਨਾਂ ਦੇ ਅੰਦਰ ਹੋਵੇ ਔਰ ਜਿਹੜਾ ਪਾਰਕਿੰਗ ਵਾਲਾ ਏਰੀਆ ਉੱਥੇ ਗੱਡੀਆਂ ਲੱਗਣ।
ਤਾਂ ਮੈਡਮ, ਕਿਹੜੀ ਕਿਹੜੀ ਮਾਰਕੀਟ ਦੇ ਵਿੱਚ ਗਏ ਹੋ ਜੀ ਅੱਜ ਤੁਸੀਂ?
ਸਵੇਰੇ ਸਵੇਰ ਤੇ ਅਸੀਂ ਲੱਗੇ ਹੋਏ ਆ, ਪੁਤਲੀ ਘਰ ਗਏ, ਫਿਰ ਪੁਤਲੀ ਘਰ ਤੋਂ railway station, Liberty Market, Liberty Market ਤੋਂ ਹਾਰਗੇਟ ਦਾ ਪੂਰਾ, ਫਿਰ ਰਾਮਬਾਗ, ਹੁਣ ਤੁਹਾਡੇ ਨਾਲ ਆਹ ਜਿਹੜਾ ਸੀਗਾ ਪਲਾਸਟਿਕ ਦੇ ਜਿਹੜੇ ਬਰਤਨ ਵਗੈਰਾ ਮਿਲਦੇ ਇਹ ਬਾਜ਼ਾਰ, ਹੁਣ ਆਪਾਂ ਸਿਕੰਦਰੀ ਗੇਟ ਤੱਕ। ਕੋਸ਼ਿਸ਼ ਇਹੋ ਹੀ ਆ ਕਿ ਸ਼ਹਿਰ ਦੇ ਵਿੱਚ ਤਕਰੀਬਨ ਆਲਰੇਡੀ ਮੇਰੇ ਜਿੰਨੇ ਵੀ ਜ਼ੋਨ ਚਾਰਜ ਆ, ਸੱਤ ਜ਼ੋਨਾਂ ਦੇ ਵਿੱਚ ਇਹਨੂੰ ਵੰਡਿਆ ਹੋਇਆ, ਸੱਤੇ ਜ਼ੋਨ ਚਾਰਜ ਆਪੋ ਆਪਣੇ ਏਰੀਆ ਦੇ ਵਿੱਚ ਤਕਰੀਬਨ ਜਿਹੜੀਆਂ ਇਨਕਰੋਚਮੈਂਟਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਲੱਗੇ ਹੋਏ ਆ।
ਦੁਕਾਨਦਾਰਾਂ
ਹਾਲ ਗੇਟ ਦੇ ਅੰਦਰ ਵੇਖਿਆ 50% ਸੜਕ ਦੇ ਉੱਤੇ ਪਾਰਕਿੰਗ ਬਣੀ ਹੋਈ ਹੈ ਹੁਣੇ ਵੀ ਬਣੀ ਹੋਈ।
ਨਹੀਂ ਨਹੀਂ ਵੇਖੋ, ਬਿਲਕੁਲ ਉਹੀ ਮੈਂ ਤਾਂ ਗੱਲ ਕਰਦੀ ਹਾਂ ਨਾ ਜੀ। ਇਮੀਡੀਏਟਲੀ ਕੁਛ ਨਹੀਂ, ਜਿਵੇਂ ਕਹਾਂ ਨਾ ਹੁਣੇ ਹੀ ਸਾਰੀਆਂ ਚੀਜ਼ਾਂ ਹੋ ਜਾਣ, ਇਮੀਡੀਏਟਲੀ ਕੁਛ ਨਹੀਂ ਹੁੰਦਾ। ਹਰ ਇੱਕ ਚੀਜ਼ ਨੂੰ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਚੱਲਣਾ। ਅੱਗੇ ਵੀ ਤੁਹਾਡੇ ਨਹੀਂ, ਹਦਾਇਤ ਵੀ ਕੀਤੀ ਹੋਈ ਆ, ਪਲੱਸ ਆਲਰੇਡੀ ਮੈਂ ਪਹਿਲਾਂ ਵੀ ਉੱਥੇ ਹੋ ਕੇ ਆ ਗਈ, ਪਹਿਲਾਂ ਇੱਥੋਂ ਮੈਂ ਚੱਕਰ ਮਾਰ ਕੇ ਜਾ ਚੁੱਕੀ ਹਾਂ।
ਹਦਾਇਤ ਜਾਰੀ ਕੀਤੀ ਗਈ ਹੈ?
ਗੱਲਬਾਤ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਵੀ ਇਹਨਾਂ ਦੇ ਇਵੇਂ ਦੇ ਚਲਾਨ ਹੋਣ ਜੇ ਵੀ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਦੁਬਾਰਾ ਅਸੀਂ ਸਮਾਨ ਬਾਹਰ ਨਹੀਂ ਰੱਖਣਾ।
ਕਈ ਜਗ੍ਹਾ ਤੇ ਦੇਖਿਆ ਜਾਂਦਾ ਕਿ ਜਿਹੜੇ ਪੈਦਲ ਚੱਲਣ ਵਾਲੇ
ਡੇਲੀ ਡੇਲੀ ਵੇਖੋ, ਆਲਰੇਡੀ ਤੁਸੀਂ ਪਹਿਲਾਂ ਵੀ ਸਾਨੂੰ ਕਵਰ ਕਰਦੇ ਸੀਗੇ, ਡੇਲੀ ਸਾਡੀ ਹੁੰਦੀ ਸੀਗੀ, ਡੇਲੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਡੇਲੀ ਸਾਡੀ ਕਿਤੇ ਨਾ ਕਿਤੇ ਇਨਕਰੋਚਮੈਂਟ ਜਿਹੜੀ ਆ, ਸ਼ਹੀਦਾਂ ਸਾਹਿਬ ਤੁਸੀਂ ਵੇਖਿਆ ਹੋਊਗਾ, ਸ਼ਹੀਦਾਂ ਸਾਹਿਬ ਸਟਾਰਟਿੰਗ, ਸ਼ਹੀਦਾਂ ਸਾਹਿਬ ਦਰਬਾਰ ਸਾਹਿਬ ਸਾਡੀ ਪਹਿਲੀ ਇਹ ਹੁੰਦਾ ਵੀ ਗੁਰੂ ਮਹਾਰਾਜ ਦੇ ਘਰ ਦੁਰਗਿਆਣਾ ਮੰਦਿਰ ਹੋ ਗਿਆ ਵੀ ਕੋਈ ਐਵੇਂ ਦੇ ਇਹ ਦੂਰ ਦੂਰੋਂ ਸੰਗਤ ਆਉਂਦੀ ਆ, ਲੋਕ ਟੂਰਿਸਟ ਬੜੇ ਆਉਂਦੇ ਆ ਔਰ ਵੇਖਦੇ ਆ ਵੀ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ। ਔਰ ਸਾਡੀ ਇਹੋ ਹੀ ਕੋਸ਼ਿਸ਼ ਆ ਕਿ ਦਿਨ ਰਾਤ ਕਰਕੇ ਜਿੱਦਾਂ ਵੀ ਹੋ ਸਕੇ, ਮਤਲਬ ਉਹੀ ਦਿਨ ਫੇਰ ਆ ਗਏ।
ਮੈਡਮ, ਦੁਕਾਨਦਾਰਾਂ ਨੂੰ ਚਾਹੀਦਾ ਨਹੀਂ ਕਿ ਆਪਣੇ ਆਪ ਇਹ ਕੰਮ ਕਰਨੇ ਚਾਹੀਦੇ ਆ? ਕਿਉਂ ਪੁਲਿਸ ਨੂੰ ਕਿਉਂ ਵਾਰ-ਵਾਰ ਉੱਥੇ ਜਾਣਾ ਪੈਂਦਾ?
ਨਹੀਂ ਵੇਖੋ, ਇਹੋ ਚੀਜ਼ ਹੈ ਨਾ, ਬਾਰ-ਬਾਰ ਹਰ ਇੱਕ ਚੀਜ਼ ਅਵੇਅਰਨੈਸ ਦੀ ਗੱਲ ਕਰਦੇ, ਹਰ ਇੱਕ ਬੰਦੇ ਨੂੰ ਅਵੇਅਰਨੈਸ ਹੈਗੀ ਤੇ ਕਿਉਂ ਨਹੀਂ ਆਪਾਂ ਇਹ ਚੀਜ਼ਾਂ ਕਰਦੇ? ਸਾਡੇ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਸਹੀ ਤਰ੍ਹਾਂ ਸਮਾਨ ਲਾਇਆ ਹੋਊਗਾ, ਪਬਲਿਕ ਤੁਹਾਡੇ ਕੋਲ, ਹਰ ਇੱਕ ਬੰਦੇ ਕੋਲ, ਕਸਟਮਰ ਹਰ ਇੱਕ ਪਿਛਲੇ ਬਾਜ਼ਾਰ ਵਿੱਚ ਵੀ ਜਾ ਸਕਦਾ।
ਤਾਂ ਪੁਤਲੀ ਘਰ ਜਦੋਂ ਅਸੀਂ ਸਟਾਰਟਿੰਗ 'ਚ ਕੀਤਾ ਸੀਗਾ, ਜਦੋਂ 2022 ਦੇ ਵਿੱਚ ਮੈਂ ਕੀਤਾ ਸੀਗਾ, ਉਦੋਂ ਪਿੱਛੇ ਵਾਲੀ ਜਿਹੜੀ ਮਾਰਕੀਟ ਸੀਗੀ, ਜਿਹੜੀ ਗਵਾਲ ਮੰਡੀ ਵਾਲੀ ਪਾਸੇ ਸੀ, ਉਹ ਲੋਕੀ ਕਹਿੰਦੇ ਕਿ ਕਿੰਨੇ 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 ਸਾਲਾਂ ਤੋਂ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕਰ ਸਕਿਆ ਕਸਟਮਰ। ਤੁਸੀਂ ਇਹ ਚੀਜ਼ ਵੇਖੋ ਵੀ ਇੱਕ ਇਹਨਾਂ ਦੀਆਂ ਇੰਨੀਆਂ ਗਲਤੀਆਂ ਦੇ ਕਰਕੇ ਕਿੰਨੇ ਲੋਕਾਂ ਦੀ ਕਿੰਨੀਆਂ ਪ੍ਰੋਬਲਮਸ ਆਉਂਦੀਆਂ। ਔਰ ਸਾਡੀ ਇੱਕੋ ਕੋਸ਼ਿਸ਼ ਆ, 1 ਬਾਈ 1, 1 ਬਾਈ 1, ਮਤਲਬ ਡੇ ਵਿੱਚ ਸ਼ਫਲਿੰਗ ਕਰ ਕਰਕੇ ਹਰ ਮਤਲਬ ਕਰੀ ਜਾਵਾਂਗੇ।
ਲਗਾਤਾਰ ਕਾਰਵਾਈ ਕੀਤੀ।
ਮੈਡਮ, ਫੁੱਟਪਾਥਾਂ ਦੀ ਜੇ ਗੱਲ ਕੀਤੀ ਜੇ, ਫੁੱਟਪਾਥ ਵੀ ਲੋਕਾਂ ਨੇ ਬਹੁਤ ਇਨਕਰੋਚਮੈਂਟ ਕੀਤੀ ਹੋਈ ਹੈ, ਉਹਦੇ ਵਾਸਤੇ ਕੀ?
ਨਹੀਂ, ਵੇਖੋ, ਹੁਣ ਉਹ ਕਾਰਪੋਰੇਸ਼ਨ ਦੇ ਨਾਲ ਗੱਲ ਹੋਈ ਸੀਗੀ, ਜੋ ਵੀ ਕਾਰਵਾਈ ਜਿਹੜੀ ਹੈ ਸਾਰਿਆਂ ਦੇ ਨਾਲ, ਜਿਨ੍ਹਾਂ ਦੇ ਨਾਲ ਕਾਰਵਾਈ ਉਹ ਹੋਊਗੀ, ਜਿਨ੍ਹਾਂ ਨੇ ਫੁੱਟਪਾਥ ਵੀ, ਜਿਨ੍ਹਾਂ ਨੇ ਹੁਣ ਗ੍ਰਿਲਸ ਲਾ ਕੇ ਜਾਂ ਉਹ ਛੋਟੇ ਛੋਟੇ ਬੈਂਚ ਟਾਈਪ ਬਣਾ ਕੇ ਨਾਲ ਲਾਈਆਂ ਹੋਈਆਂ, ਜਿੱਥੋਂ ਇੱਕੋ ਹੀ ਮੈਂ ਦੁਕਾਨਦਾਰਾਂ ਨੂੰ ਇੱਕੋ ਗੱਲ ਕਰਦੀ, ਜਿੱਥੋਂ ਤੱਕ ਉਹਨਾਂ ਦਾ ਸ਼ਟਰ ਆ, ਉੱਥੋਂ ਤੱਕ ਉਹਨਾਂ ਦੀ ਦੁਕਾਨ ਹੈ, ਉਸ ਤੋਂ ਬਾਅਦ ਉਹਨਾਂ ਦੀ ਦੁਕਾਨ ਨਹੀਂ ਹੈਗੀ। ਸਮਾਨ ਆਪਣਾ ਸਾਰਾ ਉਸ ਸ਼ਟਰ ਤੋਂ ਪਿੱਛੇ ਹੋ, ਤਾਂ ਜੋ ਜਿਹੜੀ ਤੁਹਾਡੀ ਬਾਹਰ ਵਾਲੀ, ਕਿਉਂਕਿ ਪੁਰਾਣੀਆਂ ਸੜਕਾਂ ਵਾ, ਹੁਣ ਜਿਹੜੀ ਆ ਵਹੀਕਲਸ ਬਹੁਤ ਜ਼ਿਆਦਾ ਹੋ ਗਏ, ਉਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਕਮ ਸੇ ਕਮ ਆਪਾਂ ਉਨੀ ਜਗ੍ਹਾ ਤੇ ਛੱਡ ਦਈਏ, ਕਮ ਸੇ ਕਮ ਜਿਹੜਾ 1-2 ਮਿੰਟ, 3 ਮਿੰਟ ਤੁਹਾਡੇ ਕੋਲ ਖੜਾ ਹੋਇਆ। ਹੁਣ ਪਿੱਛੇ ਇਹ ਵੀ ਹੈਗਾ ਕਿ ਤੁਸੀਂ ਜਿਹੜੀਆਂ ਸਮਾਨ ਨਾ ਸਾਡੀ ਵਹੀਕਲ ਨਾ ਚੁੱਕ ਕੇ ਲੈ ਜਾ, ਤੇ ਉਹ ਜ਼ਰੂਰੀ।
ਮੈਮ, ਜਿਹੜੇ ਛੋਟੇ ਛੋਟੇ ਬਾਜ਼ਾਰ ਹੈਗੇ ਆ, ਜਿਵੇਂ ਦੇਖਿਆ ਜਾਏ ਕਟਰਾ ਬੱਗੀਆਂ, 5-5 ਫੁੱਟ, 6-6 ਫੁੱਟ ਦੁਕਾਨਾਂ ਵਧੀਆਂ ਪਈਆਂ, ਉਹਨਾਂ ਬਾਰੇ ਕੀ ਹੈ?
ਸਾਰਿਆਂ ਵਾਸਤੇ, ਜਿਹੜੇ ਤੁਹਾਡੇ ਵੀ ਜਿਨ੍ਹਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਜਿੱਥੋਂ ਸਾਨੂੰ ਕੰਪਲੇਨ ਵੀ ਆਉਂਦੀ ਆ, ਆਲਰੇਡੀ ਸਾਰਿਆਂ ਦੇ ਹੀ ਕੰਮ ਕਰ ਰਹੇ ਅਲੇ। ਇਹ ਜਿਵੇਂ ਹੁਣ ਕਹਾਂ ਵੀ ਇੱਕ ਵਾਰੀ ਸਾਰੇ ਫਰੰਟ ਖੋਲ੍ਹਣਾ ਤੇ ਉਹ ਮੁਸ਼ਕਲ ਆ। ਮੈਂ ਕੋਸ਼ਿਸ਼ ਨਹੀਂ, ਸਿੰਘਮ ਨਹੀਂ।
ਸਿੰਘਮ ਵਾਪਸ ਆ ਗਏ?
ਦੇਖੋ, ਤੁਸੀਂ ਸਿੰਘਮ ਕਹਿੰਦੇ ਜੇ ਨਾ, ਮੈਂ ਉਹ ਗੁਰੂ ਰਾਮਦਾਸ ਦੀ ਨਗਰੀ 'ਚ ਮਤਲਬ ਖੜੀ ਹੋਈ ਆ, ਮੇਰੇ ਤੇ ਬਹੁਤ ਵੱਡਾ ਬੋਝ ਆ। ਤੁਸੀਂ ਸਿੰਘਮ ਕਹਿੰਦੇ ਆ, ਚਾਹੇ ਜਿਸ ਤਰ੍ਹਾਂ ਮਰਜ਼ੀ ਕੋਈ ਕਰਦੇ ਆ, ਔਰ ਲੋਕਾਂ ਨੂੰ ਜੇ ਆਸ ਉਮੀਦ ਹੈਗੀ ਤੇ ਤੁਹਾਨੂੰ ਆਪਣਾ 100% ਕਰਕੇ ਦੇਣਾ ਪੈਣਾ।
ਲੋਕਾਂ ਨੂੰ ਇਹ ਵੀ ਲੱਗਦਾ ਕਿ ਕਹਿੰਦੇ ਮੈਡਮ ਵਾਪਸ ਆਉਣ ਨਾਲ ਬਾਜ਼ਾਰਾਂ ਦਾ ਕਾਫੀ ਸੁਧਾਰ ਹੋਏਗਾ।
ਨਹੀਂ, ਵੇਖੋ ਨਹੀਂ, ਆਪਾਂ ਕਰ ਵੀ ਰਹੇ ਨਾ।
ਵਾਪਸ ਆਏ ਜਿਹੜੇ। ਕਾਫੀ ਸੁਧਾਰ ਵੇਖਿਆ ਵੀ।
ਨਹੀਂ, ਵੇਖੋ, ਸਾਰੇ ਐਕਚੁਅਲੀ ਜ਼ੋਨ ਇੰਚਾਰਜ ਸਾਰੇ ਲੱਗੇ ਹੋਏ, ਸਾਰੀ ਟੀਮ ਜਿਹੜੀ ਹੈ ਸਾਡੀ ਸਾਰੀ ਲੱਗੀ ਹੋਈ, ਕਾਰਪੋਰੇਸ਼ਨ ਸਾਡੇ ਨਾਲ ਆ। ਮੇਨ ਸਾਨੂੰ ਸੀਗਾ ਵੀ ਕਾਰਪੋਰੇਸ਼ਨ ਦੀ ਕੋਈ ਪ੍ਰੋਬਲਮ ਨਾ ਆਵੇ, ਮਗਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੇ ਬੜਾ ਉਹਨਾਂ ਨੇ ਸਹਿਯੋਗ ਦਿੱਤਾ ਕਿ ਨਹੀਂ, 100%।